ਕੁਸ਼ਿਆਨੇ ਜੀ ਕਰ ਨੇਲ ਹੋ ਜਾਵੇ ਧੰਨ ਧੰਨ ਬਾਬਾ ਦੀ ਜੀ ਦੇ ਮਨੂ ਪਾਵੇ ਸਤ ਸ੍ਰੀ ਅਕਾਲ ਇੱਕ ਹੁੰਦਾ ਵੀ ਘਰ ਹੈਗੇ ਜਦ ਇਨਸਾਨ ਰਹਿੰਦਾ ਹੈ ਸਾਰੋ ਕੰਮ ਦੀ ਟੈਨਸ਼ਨ ਹੁੰਦੀ ਆ ਜਦੋਂ ਇਨਸਾਨ ਇੱਥੇ ਆ ਜਾਂਦਾ ਨਾ ਗੁਰੂ ਘਰ ਉਦੋਂ ਸਾਰੀਆਂ ਟੈਨਸ਼ਨਾਂ ਭੁੱਲ ਕੇ ਇੱਕ ਸਕੂਨ ਲੈ ਸਕੂਨ ਮਿਲਦਾ ਗੁਰੂ ਘਰ ਰਣ ਕੇ ਇੱਕ ਮਨ ਨੂੰ ਸ਼ਾਂਤੀ ਮਿਲਦੀ ਆ ਕਿਹਦੇ ਬੱਚ ਦੀ ਗੱਲ ਨਹੀਂ ਮਾਲਕ ਆਪ ਦੇ ਹੁੰਦਾ ਉਹ ਚੱਲਦਾ ਮੈਂ ਜਦੋਂ ਬੱਚੇ ਚੱਲਦਾ ਮੇਰਾ 3-4 ਕਿਲੋਮੀਟਰ ਪਿੰਡਿਆ ਮੈਂ ਜੇ ਤੁਰ ਕੇ ਬਾਬੇ ਦਾ ਨਾਮ ਲੈ ਕੇ ਤੁਰਦਾ ਨਾ ਪਿੰਡੋ ਮੈਨੂੰ ਮਹਾਯਾਪੀ 10ਵਾਂ ਕਦਮ ਜਿਹੜਾ ਅੱਗੇ ਧੁੱਕ ਕੇ ਆਣਾ ਪਵੇ ਮੈਨੂੰ ਕੋਈ ਨਾ ਕੋਈ ਚੀਜ਼ ਮਿਲ ਜਿੰਦੀ ਆਡੀ ਮਰ ਕੇ ਕੋਈ ਮੋਟਰਸਾਈਕਲ ਵਾਲਾ ਮਿਲ ਜੇ ਕੋਈ ਗੱਡੀ ਵਾਲਾ ਮਿਲ ਜੇ ਇਸ ਕਰਕੇ ਮਾਲਕ ਦੀ ਬਰੀ ਕਿਰਪਾ ਧੰਨ ਧੰਨ ਬਾਬਾ ਦੀ ਝੰਗ ਦੀ ਤੇ ਇਸ ਤੋਂ ਐਸ ਵਾਰ ਪਹਿਲੇ ਤੋਂ ਪਹਿਲੇ ਐਸ ਵਾਰ ਮੈਂ ਵੀ ਬਰਾ ਪਈ ਪਰ ਸੰਕਾ ਕਸ਼ਟੋ ਮਾਸਟਰੀ ਹੋਈ ਹੈ ਇਹਨੇ ਕੁ ਮਹਾਰਾਜ ਦੀ ਕਿਰਪਾ ਕਿ ਤੁਹੋਂ ਕਹੀ ਮੁਲੇ ਨਿਕ ਪਾ ਬੱਬਾ ਤੋਂ ਹੋਮ ਚ ਬੱਤੀ ਹੋ ਗਿਆ ਹੋਰ ਕਈ ਵਾਰ ਕੈਨੇਡਾ ਕੋਈ ਆਸਟ੍ਰੇਲੀਆ ਕੋ ਗਈ ਆ ਸਾਰੇ ਸੈਟ ਮਾਰ ਦੀ ਕਿਰਪਾ ਆ ਸਾਡੀ ਜਿਹੜੀ ਦਾ ਕਦੋਂ ਐਸਾਂ ਰਾਮੇ ਦੀ ਮਾਰੇ ਦੇ ਘਰ ਜਾ ਕੇ ਸੇਵਾ ਕਰੀਏ ਇੰਨੀ ਕਿਰਪਾ ਵੀ ਆਪਾਂ ਕੋਈ ਚਾਰ ਪੰਜ ਮੁੰਡੇ ਜੁੜੇ ਨਾਲ ਜਿੰਨੇ ਕਹਿ ਗਿਆ ਆਪਾਂ ਇਹ 2012 ਦੇ ਇਸ ਟਾਈਮ ਬਈ ਸਭ ਤੋਂਤਰ ਮੁੰਡੇ ਆਪਣੇ ਕੋਲ ਆ ਜਾਨੀਏ ਬਹੁਤ ਦੂਰ ਦੀਆਂ ਮੈਂ ਕਹਿੰਦਾ ਕਿ ਕੋਈ ਜਿੰਨਾਂ ਦੇ ਵਿੱਚ ਹੀ ਆ ਸ਼ਾਇਦ ਐਸੇ ਸਾਲ ਦੇ ਵਿੱਚ ਹੀ ਆ ਜਿੰਨਾ ਬਾਪੂ ਨੇ ਪ੍ਰਣਿਤ ਕੀਤਾ ਚੰਗ ਤੇ ਪਿਆਰ ਮੈਨੂੰ ਨਹੀਂ ਲੱਗਦਾ ਕਿ ਬਹੁਤ देर ਲੱਗੇਗੀ ਬਹੁਤ ਜਲਦ ਦੇ ਵਿੱਚ ਹੀ ਉਹ ਕੰਮ ਹੋਏਗਾ ਇਨਾਕ ਮਹਾਰਾਜ ਦੀ ਕਿਰਪਾ ਨਾਲ ਮੇਰੀ ਵਾਈਫ ਪ੍ਰੈਗਨੈਂਟ ਹੈ। ਉਹਦੇ ਚਲੋ ਪਹਿਲਾਂ ਹੀ ਪਤਾ ਹੀ ਹਨ ਵੀ ਜੜਵਾ ਬੱਚਿਆ। ਪਿੰਕ ਬੱਚੇ ਹੋਣਾ ਹੈ। ਬਾਅਦ ਮਹਾਰਾਜ ਦੀ ਕਿਰਪਾ ਵਿੱਚ ਸੱਜੇ ਹੋਰ ਦਾਤ ਹੋਣਾ। ਜਿਮਰੀ ਤੇ ਦੁਬਾਰਾ ਕੱਢਦੀ। ਮੈਂ ਸੇਵਾ ਕਰਦਾ। ਸੱਜੇ ਆਪਾਸ਼ਾ ਨਾ ਦੋ ਕੁੜੀਆਂ ਦੇਈ ਨਾ ਦੋ ਮੁੰਡੇ ਦੇ। ਸੜਕਾਂ ਤੇ ਪੈਰ ਨਹੀਂ ਰੱਖਿਆ ਜਾਂਦਾ ਇੰਨੀ ਕਿ ਗਰਮੀ ਨੇ। ਚਾਹੇ ਇੱਥੇ ਖੜੇ ਵੀ ਹੋ ਰਹੇ ਆਂ ਪਰ ਸੀਨੇ ਨਾਲ ਹੱਥ ਪਾ ਤੁਰਦੇ ਆ। ਪਰ ਐਸਾ ਕਿਹੜਾ ਪਿਆਰ ਹੈ ਗੁਰੂ ਦਾ ਜਿਹੜਾ ਤੁਹਾਨੂੰ ਦਰ ਤੇ ਖਿੱਚ ਕੇ ਲੈ ਜਾਵੇ। ਕਾਰੋਬਾਰ ਜਦ ਦੀ ਜਦੋਂ ਪਰਿਵਾਰ ਦੇ ਨੇਚਰ ਤੋਂ ਲਿਨੋ ਬੰਦਾ ਜੰਨਾ ਵਤੀਆ ਆਖਾ ਬਾਇਆ ਪਰ ਇੱਕ ਮੁਕਮਲ ਜੱਗ ਹੈਗੇ ਉਹ ਜੀ ਮਾਨਸਾ ਸ਼ਾਂਤੀ ਮਿਲਦੀ ਹੈਗੀ ਹੋਰ ਕੇਦਰ ਤੋਂ ਮਿਲਦੀ ਹੈ ਅੱਜੇ ਬਾਹਰ ਤੋਂ ਬਾਰ ਅਮਰੀਕਾ ਕੈਨੇਡਾ ਕਈ ਐਸੀਆਂ ਪੈਣਾਵਾਂ ਜਿੰਨਾ ਤਿੰਨ ਤਿੰਨ ਦਿਨ ਇੱਥੇ ਰਹਿੰਦੀ ਆ ਆਣ ਕੇ ਜੂਪੀ ਤੋਂ ਜਹਾਂ ਨਾ ਦੀ ਜੂਪੀ ਤੋਂ ਵੀ ਸੰਗਤ ਹੁੰਦੀ ਇੱਥੇ ਜੋ ਚ ਪੈਰਾ ਘੱਟ ਕੇ ਮਾਨੂੰ ਸ਼ਾਂਤੀ ਮਿਲਦੀ ਏ ਉਹ ਇੱਕ ਜਿਦਾ ਮਨ ਹੁੰਦਾ ਆ ਉਹਨੇ ਉਸ ਨੂੰ ਗਾੜੀ ਦੱਸੀ ਉਹ ਕਰਕੇ ਵੇਖੋ ਇੱਕ ਸਾਰੀ ਇੰਨੀ ਕੇ ਸੰਗਤ ਹੋ ਚੁੱਕੀ ਆ ਕਿ ਬਾਹਰ ਤੱਕ ਸੰਗਤਾਂ ਦਾ ਪੈਰ ਰੱਖਣ ਨੂੰ ਜਗ੍ਹਾ ਨਹੀਂ ਰਹਿ ਗਈ ਇੰਨੀ ਮਹਾਰਾਜ ਦੀ ਕਿਰਪਾ ਛੜਕਾ ਤੇ ਵੀ ਬੈਣਨ ਸਕਤੋਂ ਮਜਬੂਰ ਆਉਣ ਵਾਲੇ ਸਮੇਂ ਦੇ ਵਿੱਚ ਅੱਜ 6 ਜਾਂ 7 ਮਹੀਨੇ ਦੇ ਵਿੱਚ ਵਿੱਚ ਅੰਬਰ ਸਾਹ ਸਾਰੇ ਦੇ ਵਿੱਚ ਸੰਗਤ ਜਿਹੜੀ ਆ ਵਿਆਹ ਕਰੇਗੀ ਅਨੋਖੇ ਅਮਰ ਸ਼ਹੀਦ ਤੰਤਨ ਬਾਬਾ ਦੀਪ ਸਿੰਘ ਜੀ ਦੀ ਸਥਾਨ ਗੁਰਦੁਆਰਾ ਸ਼ੀ ਦਸਾਈ ਮੌਜੂਦਾ ਜਿੱਥੇ ਐਤਵਾਰ ਦੇ ਦਿਨ ਸੰਗਤਾਂ ਦੂਰ ਡਰਾਡੇ ਤੋਂ ਚੁਪਹਿਰਾ ਘਟਣ ਦੇ ਲਈ ਆਉਂਦੀਆਂ ਨੇ ਕਈਆਂ ਨੂੰ ਇੱਥੋਂ ਮੰਗਿਆ ਮੁਰਾਦਾ ਵੀ ਮਿਲਿਆ ਨਹੀਂ ਤੇ ਕਈਆਂ ਨੇ ਜੋ ਕੁਝ ਆ ਕੇ ਸੁਖਿਆ ਉਹ ਮਿਲਦਾ ਤਾਂ ਹੈਗਾ ਪਰ ਜਦੋਂ ਜਦੋਂ ਆਸਥਾ ਵਧਦੀ ਦੇਖਦੀ ਹੈ ਤਾਂ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਭਟਕੇ ਲੋਕ ਵੀ ਜਿਹੜੇ ਨੇ ਸਿੱਕੀ ਤੋਂ ਵਾਪਸ ਗੁਰੂ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਨੇ ਪਹਿਲਾਂ ਤੇ ਸੇਵਾਦਾਰਾਂ ਦਾ ਇੱਕ ਜਥਾ ਦੇਖੋ ਜੋ 2012 ਤੋਂ ਇੱਥੇ ਸੇਵਾ ਦੇ ਵਿੱਚ ਲੱਗਾ ਹੋਇਆ ਹੈ ਤੇ ਅੱਜ 2025 ਆ ਚੁਕਿਆ ਐਸਾ ਗੁਰੂ ਦੇ ਨਾਲ ਪਿਆਰ ਹੈ ਇਸ ਸਥਾਨ ਦੇ ਨਾਲ ਪਿਆਰ ਹੈ ਮੰਗਿਆ ਮੁਰਾਦਾ ਮਿਲਿਆ ਨੇ ਤਾਂ ਜੋ ਇੱਥੇ ਸਥਾਨ ਤੇ ਹਾਲੇ ਵੀ ਦਰਸ਼ਨ ਕਰਨ ਤੇ ਸੇਵਾ ਕਰਨ ਪਹੁੰਚਦੇ ਨੇ ਗੱਲਬਾਤ ਕਰਦੇ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਜੀ ਕੀ ਨਾ ਆਪਣਾ ਬਿਲਕੁਲ ਵੀਰ ਨਾਮ ਮੇਰਾ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਸੇਵਾ ਕਰਦੇ ਆ ਕਿਵੇਂ ਦਾ ਮਹਿਸੂਸ ਹੁੰਦਾ ਜਦ ਵੀ ਇੱਥੇ ਸੇਵਾ ਕਰਦੇ ਵਾਹਿਗੁਰੂ ਸੱਚਾ ਪਾਚਾ ਇੰਨਾ ਘੁੰਦਾ ਕਿ ਅਸੀਂ ਮਹਾਰਾਜ ਦੇ ਘਰ ਐਸਾ ਡੀਕਦੇ ਰਹੀਦਾ ਆ ਕਦੋਂ ਐਦਵਾਰ ਆਵੇ ਤੁਸੀਂ ਮਹਾਰਾਜ ਦੇ ਘਰ ਜਾ ਕੇ ਸੇਵਾ ਕਰੀਏ ਐਨੀ ਕਿਰਪ ਕੁਈ 4-5 ਮੁੰਡੇ ਜੁੜੇ ਸੀ ਨਾਲ ਜਿੰਨੇ ਕਹਗੇ ਆਪਾਂ ਇਹ 2012 ਦੇ ਐਸ ਟਾਈਮ ਬਾਬਾ ਜੀ 60-70 ਮੁੰਡੇ ਆਪਣੇ ਕੋਲ ਆ ਤੌਲੀਆਂ ਘੜ ਤੋਂ 100 ਦੇ ਲੱਗ ਕੇ ਤੌਲੀਆਂ ਘਰੋਂ ਮੁੰਡੇ ਸਾਰੇ ਤੌਲੀਆਂ ਆਪਣੇ ਘਰੋਂ ਧੋਗੇ ਲਿਆਉਂਦੇ ਆ ਘਰੋਂ ਸਾਫ਼ ਕਰਕੇ ਲਿਆਉਨੇ ਆ ਇੰਨੇ ਕੀ ਮਹਾਰਾਜ ਦੀ ਕਿਰਪਾ ਇਥੋਂ ਕਈ ਮੁੰਡੇ ਇੰਨੇ ਕਿ ਬਾਬੇ ਦੀ ਕਿਰਪਾ ਉਹ ਖੋਖ ਵਿੱਚ ਭਰਤੀ ਹੋ ਗਏ ਆ ਹੁਣ ਕਈ ਬਾਹਰ ਕਨੇਡਾ ਆ ਕੋਈ ਆਸਟ੍ਰੇਲੀਆ ਆ ਕੋਈ ਦੁਬਈ ਆ ਕੋਈ ਕਿਤਾ ਕਹਿੰਦਾ ਸਾਰੇ ਸੈੱਟ ਹੈ ਮਾਰ ਦੀ ਕਿਰਪਾ ਨਾਲ ਇਹ ਵੀ ਬਾਬਾ ਦੇ ਜਨਮ ਦਿਹਾੜੇ ਤੇ ਆਪਾਂ ਰੋਹ ਦਾ ਲੰਗਰ ਲਾਉਂਦੇ ਆ ਆ ਵੀਰ ਸਾਰੇ ਨਾਲ ਆ ਮੰਨਣ ਪਿੰਡ ਆ ਵੀਰ ਜੀ ਨਾ ਕਰੋ ਗੱਲਬਾਤ ਇਹ ਦੱਸ ਦੇ ਰੋਗ ਦਾ ਆਪਣਾ ਬਾਈਟ ਜੋ ਵੀ ਹੈਗਾ ਕਿੰਨਾ ਸਾਡਾ ਖਰਚਾ ਆ ਜਾਂਦਾ ਆ ਕਿੰਨੀ ਸੰਗਤ ਜੁੜੀ ਆ ਕਿਹੜੇ ਕਿਹੜੇ ਪਿੰਡ ਨਾਲ ਜੁੜੇ ਆ ਤੁਸੀਂ ਸਮਾਂ ਦੱਸੋ ਜਦ ਘਰ ਦੇ ਵਿੱਚ ਕੋਈ ਐਸਾ ਸਮਾਂ ਆਇਆ ਹੋਵੇ ਜਦ ਲੱਗੇ ਕਿ ਨਹੀਂ ਯਾਰ ਹੁਣ ਥੋੜਾ ਮਾਨ ਟੁੱਟ ਰਿਹਾ ਪਰ ਬਾਬਾ ਦੀਪ ਸਿੰਘ ਨੇ ਲੋ ਬਾਹ ਫੜੀ ਹੋਵੇ ਕਿ ਨਹੀਂ ਯਾਰ ਤੇਰੇ ਨਾਲ ਬੈਠੀ ਆ ਤੂੰ ਸਾਡੇ ਧਾਰ ਸੇਵਾ ਕਰਨ ਆਉਂਦਾ ਰਿਹਾ ਤਾਂ ਤੈਨੂੰ ਇਤਰਾ ਖਾਲੀ ਨਹੀਂ ਜਾਣ ਦੇਵਾਂਗੇ ਬਾਬਾ ਜੀ ਬਹੁਤ ਕੁਝ ਮਿਲਿਆ ਮਹਾਰਾਜ ਦੇ ਘਰੋਂ ਇੰਨਾ ਕਿ ਮਹਾਰਾਜ ਦੀ ਕਿਰਪਾ ਵੀ ਜਦੋਂ ਮੇਰੀ ਵਾਈਫ ਪ੍ਰੈਗਨੈਂਟ ਹੈ ਉਹਨੇ ਚਲੋ ਪਹਿਲਾਂ ਹੀ ਪਤਾ ਹੈ ਸਾਨੂੰ ਵੀ ਜੁੜ ਬਿੰਕਸ ਬੱਚੇ ਹੋਣੇ ਆ ਬਾਜ ਮਹਾਰਾਜ ਦੀ ਕਿਰਪਾ ਵੀ ਸੱਚਾ ਇਹ ਹਰ ਦਾਸ ਨਾਲ ਦੀ ਮਰੀ ਤੇ ਦੁਪਹਿਰਾ ਕੰਡਦੀ ਮੈਂ ਸੇਵਾ ਕਰਦਾ ਸੱਚਾ ਬਾਸ਼ਾ ਨਾ ਦੋ ਕੁੜੀਆਂ ਦੇ ਨਾ ਦੋ ਮੁੰਡੇ ਦੇ ਮਹਾਰਾਜ ਦੀ ਕਿਰਪਾ ਇੰਨੀ ਹੋਈ ਆ ਕੁੜੀ ਤੇ ਮੁੰਡਾ ਨੌਰ ਬਣੋ ਬਹੁਤ ਵਧੀਆ ਭਾਸ ਦੇ ਕੇ ਇੱਥੇ ਆਉਂਦੇ ਆ ਸੇਵਾ ਕਰਦੇ ਆ ਛਣਿਆ ਰਾਜਦਾ ਆ ਰਾਤ ਇੱਥੇ ਰਹਿਦਾ ਐਤਵਾਰ ਸ਼ਾਮ ਨੂੰ ਚਾਰੇ ਘਰ ਵਾਪਸ ਕਰੀ ਦੀ ਅੱਜ ਤਾਂ ਸੜਕਾਂ ਦੇ ਪੈਰ ਨਹੀਂ ਰੱਖਿਆ ਜਾਂਦਾ ਇੰਨੀ ਕਿ ਗਰਮੀ ਆ ਚਾਹੇ ਇੱਥੇ ਖੜੇ ਵੀ ਹੋ ਰਹੇ ਆ ਪਸੀਨੇ ਨਾਲ ਹੱਥ ਪੱਤ ਹੋ ਜਾਂਦੇ ਆ ਪਰ ਐਸਾ ਕਿਹੜਾ ਪਿਆਰ ਹੈ ਗੁਰੂ ਨਾਲ ਜਿਹੜਾ ਤੁਹਾਨੂੰ ਦਰ ਤੇ ਖਿੱਚ ਕੇ ਲੈ ਕੇ ਗੁਰਜੀ ਤੂੰ ਚਲੋ ਸਾਰੇ ਕਹਣਾ ਗੱਲਬਾਤ ਕੀਤੀ ਆ ਬਾਹਰ ਵੀ ਹਣ ਚਲੋ ਜਦੋਂ ਸੰਗਤ ਵਧੀ ਆ ਉਹਦੇ ਨਾਲ ਨਾਲ ਸੇਵਾਦਾਰ ਵੀ ਮਹਾਰਾਜ ਨੇ ਆਪਣੇ ਆ ਵੀ ਡਿਊਟੀਆਂ ਲਾਈਆਂ ਆ ਆਪਣੇ ਆ ਵੀ ਬਾਹਰ ਸ਼ਵੀਲਾਂ ਲੱਗੀਆਂ ਆ ਆਪਣੇ ਆ ਵੀ ਲੰਗਰ ਚੱਲ ਗਏ ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਬਹੁਤ ਕੁਝ ਇਹਦੇ ਮਹਾਰਾਜ ਘਰ ਜੇ ਮਹਾਰਾਜ ਸੰਗਤ ਵਧਣ ਈ ਆ ਉਨੀ ਸੇਵਾਦਾਰੀ ਵਧਣ ੜਿਆ ਕਿ ਬਾਕੀ ਕੋਣ ਵੀਰਨਾ ਕਰੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਜੀ ਕਿ ਨਾ ਆਪਣਾ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਮੈਂ ਵੀ ਜੀ ਚਵਾਲ ਦੇ ਲੈਣਾ ਮੈਂ ਖੁਰਦਪੁਰ ਤੋਂ ਐਥੇ ਜਦ ਪਹੁੰਚਦੇ ਇੱਕ ਸਥਾਨ ਤੇ ਇੱਥੇ ਇੱਕ ਮਨ ਨੂੰ ਵੱਖਰੀ ਸ਼ਾਂਤੀ ਮਿਲਦੀ ਹੈ ਚਾਹੇ ਗੁਰਬਾਣੀ ਚੱਲ ਰਹੀ ਹੁੰਦੀ ਹੈ ਸੰਗਤਾਂ ਦਾ ਹਲਕਾ ਹਲਕਾ ਰੋਲਾ ਵੀ ਹੁੰਦਾ ਉਹ ਬਾਣੀ ਜਦ ਕੰਨਾਂ ਚ ਗੂੰਜਦੀ ਹੈ ਕਿਵੇਂ ਦਾ ਮਹਿਸੂਸ ਹੁੰਦਾ ਹੈ ਬਾਣੀ ਦਾ ਪ੍ਰਵਾਹ ਜੇ ਇੱਕ ਇਹੋ ਜਿਹਾ ਜਗ੍ਹਾ ਕਿ ਜਿਸ ਤਰ੍ਹਾਂ ਬੰਦਾ ਕਹਿੰਦਾ ਕਿ ਮੈਂ ਸਵਰਗਾਂ ਦੇ ਨਾਲ ਵਿੱਚ ਤੁਰ ਰਿਹਾ ਹਾਂ ਸਰ ਸਵਰਗਾਂ ਦਾ ਝੂੜਾ ਜਿਸ ਤਰ੍ਹਾਂ ਕਹਿ ਸਕਦੇ ਅਲੌਕਿਕ ਨਜ਼ਾਰਾ ਕਹਿ ਸਕਦੇ ਇਹ ਕਿ ਮਨ ਨੂੰ ਇਹੋ ਜਿਹੀ ਸ਼ਾਂਤੀ ਮਿਲਦੀ ਜਿੱਤਾਂ ਵੀ ਬੰਦਾ ਕਾਰੋਬਾਰੀ ਜ਼ਿੰਦਗੀ ਦਾ ਲੈ ਲੋ ਪਰਿਵਾਰ ਦੇ ਨੇਚਰ ਤੋਂ ਲੈ ਲੋ ਬੰਦਾ ਜਿੰਨਾ ਮਰਜੀ ਅਫਸੈਟ ਹੋਇਆ ਹੋਵੇ ਪਰ ਇੱਕ ਮਹਾਰਾਜ ਦੇ ਦਰ ਤੇ ਆ ਕੇ ਇਹੋ ਜੀ ਮਾਨੂੰ ਸ਼ਾਂਤੀ ਮਿਲਦੀ ਹੈ ਕਿ ਹੋਰ ਕਿਹਦੇ ਦਰ ਤੋਂ ਮਿਲਦੀ ਹੈ ਮਹਾਰਾਜ ਦੀ ਕਿਰਪਾ ਹੈ ਤੇ ਬਾਕੀ ਜੇ ਆਪਾਂ ਕਾਰੋਬਾਰ ਦੀ ਜਾਂ ਕਿਸੇ ਦੀ ਤਰੱਕੀ ਦੀ ਗੱਲ ਕਰੀਏ ਤਾਂ ਮਹਾਰਾਜ ਦੀ ਕਿਰਪਾ ਹੈ ਕਿ ਸਾਡੇ ਨਾਲ ਪਹਿਲਾਂ ਕੁਝ ਚੰਦ ਵੀਰ ਸੀਗੇ ਜਦੋਂ ਆਪਾਂ ਸ਼ੁਰੂ ਹੋਏ ਸੀਗੇ ਤੇ ਹੁਣ ਮਹਾਰਾਜ ਦੀ ਕਿਰਪਾ ਕਿ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀਰ ਸਾਡੇ ਤੋਂ ਇੱਕ ਵੇ ਇੱਕ ਵੱਧ ਕੇ ਅੱਗੇ ਨੇ ਗੁਰੂ ਘਰ ਦੇ ਨਾਲ ਇੰਨਾ ਲਾ ਪਿਆਰ ਹੈ ਕਿ ਜਿੱਦਾਂ ਉਹਨਾਂ ਕੀ ਪਿੱਛੇ ਜੇ ਲੜਾਈ ਦੇ ਜਿਸ ਤਰ੍ਹਾਂ ਜਿਆਸਾਰ ਹੋਏ ਸੀਗਾ ਬਹੁਤ ਲੋਕਾਂ ਦੇ ਵਹਿਮ ਵਿੱਚ ਬੈਠ ਗਿਆ ਜੀ ਪਰ ਇੱਕ ਬਾਪੂ ਦੇ ਨਾਲੇ ਕਿਹੋ ਜਿਹਾ ਪਿਆਰ ਸੀਗਾ ਸਾਰੇ ਵੀਰਾਂ ਦਾ ਕਿ ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ ਇਹ ਕਿਹੋ ਜਿਹਾ ਜਜ਼ਬਾ ਸੀਗਾ ਕਿ ਜਿੱਦਾਂ ਮਰਜੀ ਸਾਨੂੰ ਮੌਤ ਦੀ ਕੋਈ ਪਰਵਾਹ ਨਹੀਂ ਪਰ ਐਤਵਾਰ ਬਾਪੂ ਦੇ ਨੇ ਨਮਸਤਕ ਹੋਣਾ ਤੇ ਬਸ ਹੋਣਾ ਬੇਸ਼ੱਕ ਭਾਵੇਂ ਹੁਣ ਚਲੋ ਜੰਗ ਦਾ ਜੇ ਜਾਂ ਪਹਿਲਾਂ ਕੋਰੋਨਾ ਦਾ ਟਾਈਮ ਸੀਗਾ ਉਦੋਂ ਹੀ ਸੰਗਤਾਂ ਦਾ ਇਕੱਠ ਦੇਖਣਯੋਗ ਸੀਗਾ ਬਾਹਰ ਰੋਡ ਤੇ ਖੜੇ ਰਹਿੰਦੇ ਸੀ ਇਹ ਪਰ ਚਲੋ ਪੁਲਿਸ ਵਾਲੇ ਆਪਣੀ ਡਿਊਟੀ ਕਰਦੇ ਸੀ ਨਹੀਂ ਸੀਗੇ ਅੰਦਰ ਆਉਂਦੇ ਨੇ ਪਰ ਸੰਗਤਾਂ ਨਾਲ ਉਹ ਰੋਈ ਠਾਠਾ ਮਾਰਦਾ ਘੱਟ ਸੀਗਾ ਪਰ ਇਹ ਪਿੱਛੇ ਨਹੀਂ ਸੀ ਹਟਦਾ ਜਿਵੇਂ ਅੱਜ ਕਿਉਂ ਮੰਡੀ ਸੜਕਾਂ ਤਾਂ ਕਿ ਜਾਮ ਦੇਖਣ ਨੂੰ ਮਿਲਦਾ ਕੋਈ ਸਮਾਂ ਹੋਏਗਾ ਜਿੱਦਨ ਪੂਰਾ ਅੰਮ੍ਰਿਤਸਰ ਇਹ ਸੰਗਤਾਂ ਦੇ ਨਾਲ ਹੀ ਘਿਰਿਆ ਹੋਇਆ ਦੇਖੀ ਉਹ ਵੈਗੁਰੂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜ਼ਿਆਦਾ ਜਾਨੀ ਕਿ ਬਹੁਤ ਦੂਰ ਨਹੀਂ ਆ ਮੈਂ ਕਹਿੰਦਾ ਕਿ ਕੋਈ ਦਿਨਾਂ ਦੇ ਵਿੱਚ ਹੀ ਆ ਸ਼ਾਇਦ ਐਸੇ ਸਾਲ ਦੇ ਵਿੱਚ ਹੀ ਹੋ ਜਾ ਜਿਨ੍ਹਾਂ ਬਾਪੂ ਦੇ ਪ੍ਰਤੀ ਸੰਗਤਾਂ ਦਾ ਪਿਆਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਦੇਰ ਲੱਗੇਗੀ ਬਹੁਤ ਜਲਦ ਵਿੱਚ ਹੀ ਉਹ ਕੰਮ ਹੋਏਗਾ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਫਤਿਹ ਵੈਗੁਰੂ ਜੀ ਕੀ ਫਤਿਹ ਜੀ ਮੈਂ ਮਾ ਥੋੜਾ ਮੇਰਾ ਨਾ ਪਲਵਿੰਦਰ ਸਿੰਘ ਆ ਜੀ ਕਿਵੇਂ ਦਾ ਮਹਿਸੂਸ ਹੁੰਦਾ ਜਦ ਇਸ ਸਥਾਨ ਤੇ ਆਉਂਦੇ ਹੋ ਮਨ ਨੂੰ ਇੱਕ ਸਕੂਨ ਮਿਲਦਾ ਸੇਵਾ ਦੇ ਵਿੱਚ ਰੁੱਝਦੇ ਹੋ ਉਹ ਕਿਵੇਂ ਪ੍ਰਗਟ ਕਰੋਗੇ ਕਿ ਕਿਵੇਂ ਦਾ ਮਹਿਸੂਸ ਹੁੰਦਾ ਇਹ ਜੀ ਕਿਸੇ ਦੇ ਬੱਚ ਦੀ ਗੱਲ ਨਹੀਂ ਮਾਲਕ ਆਪ ਲੈਂਦਾ ਖੁਦ ਚੱਲ ਕੇ ਮੈਂ ਜਦੋਂ ਬੱਚੇ ਚਾਦਾ ਮੇਰਾ 3-4 ਕਿਲੋਮੀਟਰ ਪਿੰਡਿਆ ਮੈਂ ਜੇ ਤੁਰ ਕੇ ਬਾਬੇ ਦਾ ਨਾਮ ਲੈ ਕੇ ਤੁਰਦਾ ਨਾ ਪਿੰਡੋਂ ਮੈਨੂੰ ਮਹਾ ਜਾਂ ਵੀ 10ਵੇਂ ਕਦਮ ਜਿਹੜਾ ਅੱਗੇ ਤੁਰ ਕੇ ਆਣਾ ਪਵੇ ਮੈਨੂੰ ਕੋਈ ਨਾ ਕੋਈ ਚੀਜ਼ ਮਿਲ ਜਾਂਦੀ ਆ ਆਟੋਮੈਟਿਕ ਕੋਈ ਮੋਟਰਸਾਈਕਲ ਵਾਲਾ ਮਿਲ ਜੇ ਕੋਈ ਗੱਡੀ ਵਾਲਾ ਮਿਲ ਜੇ ਇਸ ਕਰਕੇ ਮਾਲਕ ਦੀ ਬਰੀ ਕਿਰਪਾ ਧੰਨ ਧੰਨ ਬਾਬਾ ਦੀਪ ਸਿੰਘ ਦੀ ਤੇ ਇਸ ਤੋਂ ਐਤਵਾਰ ਪਹਿਲੇ ਤੋਂ ਪਹਿਲੇ ਐਤਵਾਰ ਮੈਂ ਵੀ ਬੜਾ ਪਿਆ ਆਂ ਪਰ ਸੰਗਤਾਂ ਕਸ ਤੋਂ ਮਸਤ ਨਹੀਂ ਹੋਈਆਂ ਜਿੱਥੇ ਜਿੱਥੇ ਸੰਗਤਾਂ ਬੈਠੀਆਂ ਹੀ ਉੱਥੇ ਉੱਥੇ ਸੰਗਤਾਂ ਬੈਠੀਆਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤੋਂ 6-7 ਮਹੀਨੇ ਦੇ ਵਿੱਚ ਵਿੱਚ ਅੰਬਰ ਸਾਲ ਸਾਰੇ ਦੇ ਵਿੱਚ ਸੰਗਤ ਜਿਹੜੀ ਆ ਵਿਆਹ ਕਰੇਗੀ ਕਉ ਇਹ ਬਾਬਾ ਦੀਪ ਸਿੰਘ ਦੀ ਕਿਰਪਾ ਧੰਤ ਤਨ ਗੁਰੂ ਰਾਮਦਾਸ ਦੀ ਕਿਰਪਾ ਦਿੱਲੀ ਬੰਬੇ ਕਲਕੱਤਾ ਤੋਂ ਵੀ ਸੰਗਤ ਇੱਥੇ ਪਹੁੰਚ ਰਹੀ ਜੀ ਅਤਵਾ ਜੀ ਬਹੁਤ ਤੋਂ ਬਾਹਰ ਅਮਰੀਕਾ ਕੈਨੇਡਾ ਕਈ ਐਸ਼ੀਆਂ ਪੈਣਾ ਵਾ ਜਿੰਨੇ ਤਿੰਨ ਤਿੰਨ ਦਿਨ ਇੱਥੇ ਰਹਿੰਦੀਆਂ ਆ ਆਨ ਕੇ ਜੂਪੀ ਤੋਂ ਹਾਂ ਹਾਂਜੀ ਜੂਪੀ ਤੋਂ ਵੀ ਸੰਗਤ ਆਉਂਦੀ ਇੱਥੇ ਜਦੋਂ ਸੰਗਤਾਂ ਦੇ ਨਾਲ ਮੇਲ ਆਪ ਹੁੰਦਾ ਇੱਕ ਦੂਜੇ ਨੂੰ ਦੱਸੀਦਾ ਕਿੱਥੋਂ ਆਏ ਤੁਸੀਂ ਕਿੱਥੋਂ ਆਏ ਫੇਰ ਪਤਾ ਲੱਗਦਾ ਸੰਗਤ ਕਿੱਥੋਂ-ਕਿੱਥੋਂ ਆਉਂਦੀ ਆ ਉਹ ਜੂਪੀ ਤੋਂ ਜਿਹੜੀਆਂ ਪੈਣਾ ਆਉਂਦੀਆਂ ਨੇ ਤਿੰਨ ਦਿਨ ਲੱਗ ਜਾਂਦੇ ਆਉਣ ਦੇ ਦੋ ਤਿੰਨ ਦਿਨ ਜਾਂਦੇ ਆ ਲੱਗ ਜਾਂਦੇ ਇੱਕ ਦੋ ਦਿਨ ਘਰ ਹੀ ਰਹਿੰਦੀ ਆਣ ਗਿਆ ਕਿਉਂ ਪਿਆਰ ਬਾਬੇ ਦਾ ਪੁਰਵੀਰ ਸਾਡਾ ਨਾਮ ਜੁਦੇ ਵੀਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਖਤਰੀ ਕਿਵੇਂ ਦਾ ਮਹਿਸੂਸ ਕਰਦੇ ਹੋ ਜਦ ਘਰੋਂ ਤੁਰਦੇ ਹੋ ਕੀ ਖਿਆਲ ਹੁੰਦੇ ਆ ਮਨ ਦੇ ਵਿੱਚ ਕੀ ਇਸ ਸਥਾਨ ਤੇ ਸੇਵਾ ਕਰਨ ਚੱਲੇ ਆ ਇੱਕ ਹੁੰਦਾ ਵੀ ਘਰ ਹੈਗੇ ਜਿੱਦਾਂ ਇਨਸਾਨ ਰਹਿੰਦਾ ਆ ਸੋ ਕੰਮ ਦੀ ਟੈਨਸ਼ਨ ਹੁੰਦੀ ਆ ਜਦੋਂ ਇਨਸਾਨ ਇੱਥੇ ਆ ਜਾਂਦਾ ਨਾ ਗੁਰੂ ਘਰ ਉਦੋਂ ਸਾਰੀਆਂ ਟੈਨਸ਼ਨਾਂ ਭੁੱਲ ਕੇ ਇੱਕ ਸਕੂਨ ਜਿਹੜਾ ਸਕੂਨ ਮਿਲਦਾ ਗੁਰੂ ਘਰ ਰਣ ਕੇ ਇੱਕ ਮਨ ਨੂੰ ਸ਼ਾਂਤੀ ਮਿਲਦੀ ਆ ਤੋ ਜੋ ਬਾਬੇ ਘਰ ਸੰਗਤਾਂ ਚ ਪਹਿਰਾ ਕਰਦੀ ਬਹੁਤ ਸੋਖਿਆ ਸਾਰਾ ਕੁਝ ਗੁਰੂ ਘਰੋਂ ਇੱਥੋਂ ਮਿਲਿਆ ਸੰਗਤਾਂ ਨੇ ਮਹਾਰਾਜ ਦੀ ਕਿਰਪਾ ਇੰਨੀ ਕੀ ਆ ਵੀ ਜੋ ਵੀ ਹੁੰਦਾ ਝੋਲੀਆਂ ਭਰ ਕੇ ਜਾਂਦਾ ਬਾਬੇ ਦੀਪ ਸਿੰਘ ਦੇ ਘਰੋਂ ਕੋਈ ਖਾਲੀ ਨਹੀਂ ਮੁੜਦਾ ਲੱਗਦਾ ਜਿਹੜੇ ਲੋਕ ਧਰਮ ਤਬਦੀਲੀ ਵਾਲੇ ਵੀ ਗਏ ਨੇ ਵਾਪਸ ਆਪਣੇ ਸਿੱਖੀ ਵਾਲ ਆ ਰਹੇ ਨੇ ਹਾਂਜੀ ਜ਼ਰੂਰ ਜੀ ਅਜੋ ਹੋਇਆ ਦੁਪਹਿਰਾ ਸਾਹਿਬ ਲੱਗਦਾ ਪਿਆ ਇਸ ਨਾਲ ਬਹੁਤ ਦੂਰੋਂ ਦੂਰੋਂ ਸੰਗਤਾਂ ਦੇ ਮਨ ਤੇ ਪ੍ਰਭਾਵ ਪਿਆ ਵੱਖ-ਵੱਖ ਸਥਾਨਾਂ ਤੇ ਪਹੁੰਚ ਕੇ ਸੰਗਤਾਂ ਚ ਦੁਪਹਿਰਾ ਸਾਹਿਬ ਕੱਟ ਰਹੀ ਜਾਣੇ ਜੋ ਮੋੜ ਸੰਗਤਾਂ ਗਲਤ ਪਾਸੇ ਤੁਰੀਆਂ ਸੀ ਉਸ ਸਿੱਖੀ ਵਾਲ ਤੁਰ ਪਈਆਂ ਨੇ ਜੋ ਚ ਪੈਰਾ ਕੱਟ ਕੇ ਮਾਨੂੰ ਸ਼ਾਂਤੀ ਮਿਲਦੀ ਆ ਉਹ ਇੱਕ ਜਿੱਦਾਂ ਮਾਨੂੰ ਹੁੰਦਾ ਆ ਉਹਨੇ ਉਸਨੇ ਗਾੜੀ ਦਸਨਾ ਉਸੇ ਕਰਕੇ ਵੇਖੋ ਵੇ ਕਿ ਸਾਰੀ ਇੰਨੀ ਕੇ ਸੰਗਤ ਹੋ ਚੁੱਕੀ ਆ ਵੀ ਬਾਹਰ ਤਾਂ ਕਿ ਸੰਗਤਾਂ ਦਾ ਪੈਰ ਰੱਖਣ ਨੂੰ ਜਗ੍ਹਾ ਨਹੀਂ ਰਹਿ ਗਈ ਇੰਨੀ ਮਹਾਰਾਜ ਦੀ ਕਿਰਪਾ ਸੜਕਾਂ ਤੇ ਵੀ ਬੈਨ ਹੋ ਸਕਦੇ ਮਜਬੂਰ ਆ ਤੇ ਕਮੇਟੀ ਵਾਲੋ ਵੀ ਇਹਨਾਂ ਦਾ ਪੂਰਾ ਮੇਲੋ ਪ੍ਰਬੰਧਿਆ ਪਰ ਫਿਰ ਵੀ ਸੰਗਤ ਇੰਨਾ ਕਿ ਜਿਆਦਾ ਵੀ ਪ੍ਰਬੰਧ ਘਟ ਪੈਣ ਦੇ ਆ ਹਰ ਕੋਲ ਕੋਸ਼ਿਸ਼ ਕੀਤੀ ਜਾਂਦੀ ਵੀ ਸੰਗਤਾਂ ਨੂੰ ਮੁਸ਼ਕਲ ਨਾ ਆਵੇ ਪਰ ਸੰਗਤ ਦਾ ਇਕੱਠ ਸੰਗਤ ਇੰਨੀ ਕੇ ਜਿਆਦਾ ਹੋਣ ਕਰਕੇ ਸੰਗਤ ਨੂੰ ਫਿਰ ਵੀ ਛੜਕਾਂ ਤੇ ਦੂਰ ਦੂਰ ਤੱਕ ਬਹਿਣਾ ਪੈਂਦਿਆ ਜੀ ਐਸਜੀਪੀਸੀ ਦੇ ਪ੍ਰਬੰਧ ਕਿਵੇਂ ਦੇਖਦੇ ਹੋ ਬਹੁਤ ਸੋਹਣਾ ਪ੍ਰਬੰਧ ਹੈ ਟੈਂਟ ਵੀ ਲਾ ਦਿੱਤੇ ਆ ਸੰਗਤਾਂ ਲਈ ਥਾਂ ਥਾਂ ਤੇ ਜਲ ਵੀ ਹੈ ਸੇਵਾਦਾਰ ਵੀ ਕਾਫੀ ਹੈ ਕਿਵੇਂ ਦਾ ਲੱਗਦਾ ਹੈ ਪ੍ਰਬੰਧਾਬਾਰੇ ਐਸਜੀਪੀਸੀ ਦੇ ਕਹਿੰਦੇ ਬਤਾ ਵੀ ਬਹੁਤ ਸੋਹਣਾ ਪ੍ਰਬੰਧ ਆ ਪਰ ਜੇ ਸਾਉਣਾ ਸੰਗਤ ਦਾ ਠਾਠਾ ਮਾਰਦਾ ਘੱਟ ਆ ਉਹਦੇ ਗਾੜੀ ਇਹ ਬਹੁਤ ਘੱਟ ਦਿਆ ਪਰ ਚਲੋ ਨਾਲ ਫਿਰ ਵੀ ਆਪਣੇ ਜਿੱਦਾਂ ਵੀਰ ਸਹਿਯੋਗ ਦਿੰਦੇ ਸਾਰੇ ਰਲ ਮਿਲ ਕੇ ਇਹਦੇ ਨਾਲ ਜੇ ਸੰਗਤ ਨਾਲ ਹੀ ਰਲ ਕੇ ਐਸਜੀਪੀਸੀ ਦੇ ਨਾਲ ਰਲ ਕੇ ਕਰਨ ਜਦ ਹੋਰੀ ਮਾਰੇ ਕਿਰਪਾ ਵਦਾ ਹੋ ਜਾਦਾ ਸਾ ਵਾਏ ਖੁਸ਼ੀਆਂ ਦੇ ਜੀ ਕਰ ਇਹ ਨਾਲ ਹੋ ਜਾਵੇ ਧੰਨ ਧੰਨ ਬਾਬਾ ਦੀ ਸੀਸੀ ਦੇ ਮਾਨੂੰ ਪਾਵੇ ਸਾਤ ਸ੍ਰੀ ਅਕਾਲ ਸੋ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਚੁਪਹਿਰਾ ਦੇਸ਼ ਵਿਦੇਸ਼ਾਂ ਵਿੱਚ ਨੋਖੀ ਤਸਵੀਰ ਪੇਜਦਾ ਕਿਉਂਕਿ ਇਸ ਸਥਾਨ ਤੇ ਆਏ ਸੰਗਤਾਂ ਜਦ ਦਰਸ਼ਨ ਕਰਦੀਆਂ ਨੇ ਬਾਣੀ ਪੜ੍ਹਦੀਆਂ ਨੇ ਚੁਪਹਿਰਾ ਕੱਟਦੀਆਂ ਨੇ ਹਾਲਾਂਕਿ ਸ਼ਨੀਵਾਰ ਰਾਤ ਨੂੰ ਇੱਥੇ ਚਪੈਰਾ ਹੁੰਦਾ ਹੈ ਸੰਗਤਾ ਇੱਥੇ ਰਾਤ ਵੀ ਰੋਕਦੀਆਂ ਨੇ ਹਾਲਾਂਕਿ ਯੂਪੀ ਬਿਹਾਰ ਤੋਂ ਜਿਵੇਂ ਵੀਰ ਹੋਣਾ ਨੇ ਦੱਸਿਆ ਪੈਣਾ ਆਉਂਦੀਆਂ ਨੇ ਤਿੰਨ ਤਿੰਨ ਦਿਨ ਇੱਥੇ ਰੁਕਦੀਆਂ ਨੇ ਸੋ ਇਹ ਗੁਰੂ ਦੇ ਨਾਲ ਪਿਆਰ ਹੈ ਐ ਐਸਜੀਪੀਸੀ ਤੇ ਸੰਗਤ ਦੇ ਸਹਾਇਕ ਦੇ ਨਾਲ ਇਹ ਅਨੋਖੀਆਂ ਤਸਵੀਰਾਂ ਵਿਦੇਸ਼-ਵਿਦੇਸ਼ਾਂ ਦੇ ਵਿੱਚ ਜਾਂਦੀਆਂ ਨੇ ਕਿ ਕਿਵੇਂ ਇਸ ਸਥਾਨ ਨਾਲ ਸੰਗਤ ਜੁੜੀ ਹੈ ਪਰ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਜੇਕਰ ਗੱਲ ਕਰੀ ਤਾਂ ਇਹ ਸੜਕਾਂ ਇੰਨੀਆਂ ਕਿ ਭਰੀਆਂ ਹੋਣਗੀਆਂ ਇੱਥੇ ਖੜੇ ਹੋਣ ਦੀ ਥਾਂ ਨਹੀਂ ਹੋएगी ਇੰਨੀ ਕਿ ਸੰਗਤ ਹੋਏਗੀ ਸੋ ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਗੁਰੂ ਨਗਰੀ ਇਸ ਗੁਰੂ ਨਗਰੀ ਦੇ ਵਿੱਚ ਸੰਗ ਫਿਲਾਲੀ ਮੀਨੂ ਦੇ ਸਾਥ ਲਈ ਪੰਜਾਬੀ ਟੀਵੀ ਦੇ ਲਈ ਮੈਂ ਦਮਦੀਪ ਸਿੰਘ ਅਮਰਸੇ